ਤਸਵੀਰਾਂ ਨੇ ਗੁਰਦਾਸਪੁਰ ਦੇ ਪਿੰਡ ਧਾਰੀਵਾਲ ਦੇ ਡਡਵਾਂ ਰੋਡ ਦੀਆਂ, ਜਿੱਥੇ ਸੜਕ ਕਿਨਾਰੇ ਲੱਗੇ ਟਰਾਂਸਫਾਰਮਰ ਨਾਲ ਖਹਿ ਕੇ ਲੰਘੀ ਪਰਾਲੀ ਦੀ ਟਰਾਲੀ ਅੱਗ ਦੀ ਚਪੇਟ ਵਿੱਚ ਆ ਗਈ, ਜਿਸ ਤੋਂ ਬਾਅਦ ਵੇਖਦੇ ਹੀ ਵੇਖਦਿਆਂ ਭਰੇ ਬਾਜ਼ਾਰ ਵਿੱਚ ਅੱਗ ਦੇ ਭਾਂਬੜ ਮਚਣੇ ਸ਼ੁਰੂ ਹੋ ਗਏ, ਜਿਸ ਨੂੰ ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਦੁਕਾਨਦਾਰਾਂ ਨੇ ਦੱਸਿਆ ਕਿ ਰੋਡ ਤੇ ਲੱਗੇ ਟਰਾਂਸਫਾਰਮਰ ਨਿੱਤ ਨਵੀਂ ਘਟਨਾ ਨੂੰ ਅੰਜਾਮ ਦੇ ਰਹੇ ਨੇ, ਜਿਸ ਕਾਰਨ ਨਿੱਤ ਨਵੀਂ ਅਣਹੋਣੀ ਵਾਪਰ ਜਾਂਦੀ ਹੈ। ਉਹਨਾਂ ਮੰਗ ਕੀਤੀ ਕਿ ਟਰਾਂਸਫਾਰਮਰ ਨੂੰ ਸਹੀ ਦਿਸ਼ਾ ਵਿੱਚ ਚੌੜੀ ਸੜਕ ਤੇ ਲਗਾਇਆ ਜਾਵੇ।
ਜੀ, ਮੇਰਾ ਨਾਮ ਸੰਨੀ ਹੈ ਜੀ, ਡੜਵਾ ਰੋਡ ਤੇ ਦੁਕਾਨ ਆ ਮੇਰੀ, ਸੰਧੂ ਫਰਨੀਚਰ ਹਾਊਸ। ਮੇਰੇ ਅਹ, ਦੁਕਾਨ ਦੇ ਸਾਹਮਣੇ ਇੱਕ ਟਰਾਂਸਫਾਰਮ ਲੱਗਿਆ ਜੀ। ਟਰਾਂਸਫਾਰਮ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ, ਉਹ ਜ਼ਿਆਦਾਤਰ ਖਹਿ ਕੇ ਲੰਘਦੀ ਆ ਵਾ, ਤੇ ਅਸੀਂ ਪੂਰਾ ਦਿਨ ਇਹੀ ਕੰਮ 'ਚ ਰਹਿੰਦੇ ਆ ਕਿ ਟਰਾਲੀਆਂ ਕਿੱਦਾਂ ਲੰਘਾਈਏ। ਠੀਕ ਹੈ ਜੀ। ਪਰਾਲੀ ਦੀ ਭਰੀ ਟਰਾਲੀ ਨਿਕਲੀ ਹੈ ਜੀ ਤੇ ਇਹ ਟਰਾਂਸਫਾਰਮ ਦੇ ਲਾਗੇ ਖੜੀ ਸੀ। ਜਦੋਂ ਉਹਨੇ ਓਵਰਟੇਕ ਕਰਨਾ ਸੀ ਤੇ ਬਿਲਕੁਲ ਨਾਲ ਜੋੜ ਦਿੱਤੀ ਸੀ। ਜਦੋਂ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਕਿ ਭਾਜੀ, ਇਹਨੂੰ ਥੋੜਾ ਜਿਹਾ ਪਰੇ ਕਰ ਲਓ, ਅੱਗ ਲੱਗਣ ਦਾ ਡਰ ਆ। ਜਦੋਂ ਉਹਨਾਂ ਨੇ ਪਰੇ ਕੀਤੀ ਤੇ ਉਹ ਨਾਲੇ ਉਹ ਉਹ ਤੋਂ ਸਪਾਰਕ ਹੋਈ ਆ, ਸਪਾਰਕ ਹੋ ਕੇ ਅੱਗ ਲੱਗੀ ਹੈ ਜੀ। ਤੇ ਉਹ ਅੱਗ ਲੱਗਣ ਦੇ ਬਾਅਦ ਉਹਨੇ ਬੈਕ ਕਰਕੇ ਤੇ ਟਰਾਲੀ ਲਾਈ ਆ ਤੇ ਟਰੈਕਟਰ ਜਿਹੜਾ ਵਾ ਉਹ ਭਜਾ ਕੇ ਲੈ ਗਿਆ ਜੀ।
ਟਰਾਲੀ ਕਿਹੜੇ ਪਿੰਡੋਂ ਆਉਂਦੀ ਜੀ?
ਹਾਂਜੀ, ਇਹ ਜੀ ਆਪਣੇ ਡੜਵਾ ਤੋਂ ਆਂਦੀ ਪਈ ਸੀ ਜੀ ਸ਼ਹਿਰ ਨੂੰ।
ਤੇ ਤੇ ਕਿੰਨੀ ਕੁ ਅੱਗ ਗਈ?
ਹਾਂਜੀ।
ਅੱਗ ਕਿਸ ਤਰ੍ਹਾਂ ਕਿਸ ਤਰ੍ਹਾਂ
ਅੱਗ ਬਹੁਤ ਮੱਗੇ।
ਬਹੁਤ ਜ਼ਿਆਦਾ ਅੱਗ ਸੀ ਜੀ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਵਾ ਜਿਨ੍ਹਾਂ ਨੇ ਅੱਗ ਬੁਝਾਈ ਹੈ ਜੀ।
ਨਾਮ ਦੇ ਕੰਮ ਮੁੱਕਿਆ ਦਾ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਜ਼ਿਆਦਾ?
ਕੋਈ ਜਾਨੀ ਮਾਨੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਉੱਦਾਂ ਕੋਈ ਵੀ ਕਿਸੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਆ, ਲੇਕਿਨ ਹੋ ਸਕਦਾ ਸੀ।
ਦੇਖੋ ਜੀ, ਇਹ ਡੜਵਾ ਰੋਡ ਧਾਰੀਵਾਲ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵੱਡੀ ਜਿਹੜੀ ਆ ਘਟਨਾ ਹੋਣੀ ਜਾ ਰਹੀ ਸੀ, ਪਰ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ, ਵਾਹਿਗੁਰੂ ਦਾ ਸ਼ੁਕਰ ਹੈ ਵੀ ਸਾਰਾ ਬਚਾਅ ਹੋ ਗਿਆ। ਇਹ ਪਰਾਲੀ ਨਾਲ ਭਰੀ ਹੋਈ ਟਰਾਲੀ ਸੀ ਜੋ ਕਿ ਇੱਥੇ ਖਲੋਤੀ ਦੋ ਮਿੰਟ ਤੇ ਜਿਹੜਾ ਟਰਾਂਸਫਾਰਮਰ ਤੋਂ ਸਪਾਰਕ ਨਿਕਲਿਆ ਤੇ ਉਹਦੇ ਵਿੱਚ ਲੱਗਾ ਤੇ ਨਾਲ ਹੀ ਪਰਾਲੀ ਨੂੰ ਅੱਗ ਲੱਗ ਗਈ, ਸਾਰੀਆਂ ਤਾਰਾਂ ਸੜ ਗਈਆਂ। ਪਬਲਿਕ ਨੇ, ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੇ ਉਸੇ ਵਕਤ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਆਈ। ਬਿਜਲੀ ਬੋਰਡ ਨੂੰ ਦੱਸਿਆ ਤੇ ਬਿਜਲੀ ਬੋਰਡ ਨੇ ਲਾਈਟਾਂ ਬੰਦ ਕਰਤੀਆਂ, ਜਿਹਦੇ ਨਾਲ ਜਿਹੜੀ ਬਹੁਤ ਨੁਕਸਾਨ ਹੋਣਾ ਸੀ ਸ਼ਹਿਰ ਦਾ, ਕਿਉਂਕਿ ਤੁਸੀਂ ਦੇਖ ਸਕਦੇ ਵੀ ਲਾਗੇ ਲਾਗੇ ਦੁਕਾਨਾਂ ਵਾ ਤੇ ਬੜਾ ਥੋੜਾ ਜਿਹਾ ਰਾਹ ਵਾ ਇੱਥੇ, ਤੇ ਉਹਦੇ ਕਰਕੇ ਨੁਕਸਾਨ ਤੋਂ ਬਚ- ਬਚ ਸਕੇ ਆ ਲੋਕਾਂ ਦੇ ਸਹਿਯੋਗ ਦੇ ਨਾਲ। ਮੈਂ ਅੱਗੇ ਵੀ ਬੜੀ ਵਾਰੀ ਬਿਜਲੀ ਬੋਰਡ ਨੂੰ ਲਿਖ ਕੇ ਦਿੱਤਾ ਵੀ ਸਾਡੇ ਜਿਹੜਾ ਡੜਵਾ ਰੋਡ ਤੇ ਉੱਥੇ ਬਹੁਤ ਰਸ਼ ਰਹਿੰਦਾ, ਉੱਥੇ ਜਿਹੜੇ ਟਰਾਂਸਫਾਰਮਰ ਲੱਗੇ ਆ ਉਹ ਚੜਾਈ ਦੇ ਲੱਗੇ ਆ, ਉਹਨੂੰ ਦੂਸਰੀ ਸਾਈਡ ਚੇਂਜ ਕੀਤੀ ਜਾਏ ਤਾਂ ਕਿ ਰਾਹ ਖੁੱਲਾ ਹੋ ਜਾਏ। ਰਾਹ ਟਾਈਟ ਹੋਣ ਕਰਕੇ ਹੀ ਇਹ ਸਾਰਾ ਨੁਕਸਾਨ ਹੋ ਚੁੱਕਿਆ, ਕਿਉਂਕਿ ਇੱਥੇ ਅਕਸਰ ਜਾਮ ਲੱਗਾ ਰਹਿੰਦਾ ਵਾ। ਤੇ ਜਿਹਨੇ ਅਸੀਂ ਤਿੰਨ ਟਰਾਂਸਫਾਰਮਰ ਇਸ ਡੜਵਾ ਰੋਡ ਤੇ ਲੱਗੇ ਆ ਸ਼ਹਿਰ ਦੇ ਵਿੱਚੋਂ ਜਿਹੜੇ, ਉਹਨਾਂ ਨੂੰ ਜੇ ਅਸੀਂ ਸਾਈਡ ਚੇਂਜ ਕਰ ਦਈਏ ਤੇ ਬਹੁਤ ਫਾਇਦਾ ਹੋਏਗਾ। ਇੱਕ ਤੇ ਰੋਡ ਵੀ ਖੁੱਲੀ ਹੋ ਜਾਣਗੀਆਂ। ਤੇ ਮੇਰੇ ਤੇ ਇਹੋ ਹੀ ਆ ਰਿਕੁਐਸਟ ਵਾ ਬਿਜਲੀ ਬੋਰਡ ਡਿਪਾਰਟਮੈਂਟ ਦੇ ਅੱਗੇ ਵੀ ਤੁਹਾਨੂੰ ਮੈਂ ਅੱਗੇ ਦੋ ਤਿੰਨ ਵਾਰੀ ਲਿਖ ਕੇ ਦੇ ਦਿੱਤਾ, ਐਸਟੀਮੇਟ ਵੀ ਬਣ ਗਏ, ਐਕਸੀਅਨ ਸਾਹਿਬ ਨੂੰ ਕਹਿ ਤਾ, ਐਸਈ ਸਾਹਿਬ ਨੂੰ ਕਹਿ ਤਾ, ਪਰ ਇੱਧਰ ਧਿਆਨ ਦਿਓ। ਜਿਸ ਤਰ੍ਹਾਂ ਅੱਜ ਬਹੁਤ ਵੱਡਾ ਨੁਕਸਾਨ ਹੋਣਾ ਸੀ, ਚਲੋ ਪ੍ਰਮਾਤਮਾ ਨੇ ਬਚਾ ਲਿਆ ਤੇ ਗਾਂਹ ਤੋਂ ਇਹ ਨੁਕਸਾਨ ਨਾ ਹੋਏ।